ਸ਼ਸ਼ਟਿਕਾਲ ਜੀ ਸਾਰਿਆਂ ਨੂੰ ਮੈਂ ਸਾਰੇ ਜ਼ਿਲ੍ਹਾ ਬਰਨਾਲਾ ਵਾਸੀਆਂ ਨੂੰ ਮੈਂ ਬੇਨਤੀ ਕਰਨਾ ਚਾਹਾਂਗਾ ਹੁਣ ਲਗਾਤਾਰ ਜਿਹੜੇ ਪਿਛਲੇ 10 ਦਿਨ ਤੋਂ ਮੀਂਹ ਪੈ ਰਹੇ ਉਸ ਉਸ ਕਾਰਨ ਸਾਡੇ ਪ੍ਰਸ਼ਾਸਨ ਦੇ ਧਿਆਨ ਚ ਆਇਆ ਕਿ ਕਾਫੀ ਘਰਾਂ ਦੇ ਵਿੱਚ ਜਿਹੜੇ ਕੱਚੇ ਨੇ ਪੱਕੇ ਨੇ ਉਹਦੇ ਵਿੱਚ ਕਾਫੀ ਸੀਪੀਜ ਦਾ ਤੇ ਲੀਕੀਜ ਦੇ ਇਸ਼ੂ ਆ ਰਹੇ ਨੇ ਮੇਰੀ ਸਾਰਿਆਂ ਨੂੰ ਇਹ ਹੀ ਬੇਨਤੀ ਹੈ ਕਿ ਪ੍ਰਸ਼ਾਸਨ ਵੱਲੋਂ ਹੁਣ ਮੌਕੇ ਤੇ ਸਾਡੇ 29 ਰਿਲੀਫ ਸੈਂਟਰ ਚੱਲ ਰਹੇ ਨੇ ਜਿੱਥੇ ਲਗਭਗ 400 ਦੇ ਕਰੀਬ 400 ਦੇ ਕਰੀਬ ਲੋਕ ਰਹਿ ਰਹੇ ਨੇ ਤੇ ਹੁਣ ਵੀ ਜਿੰਨੇ ਵੀ ਲੋਕ ਆਪਣੇ ਘਰਾਂ ਦੇ ਵਿੱਚ ਰਹਿ ਰਹੇ ਨੇ ਜਿੱਥੇ ਤੁਹਾਨੂੰ ਲੱਗ ਰਿਹਾ ਸੀਪੀਜ ਦੀ ਜਾਂ ਲੀਕੇਜ ਦੀ ਕੋਈ ਵੀ ਇਸ਼ੂ ਹੋਵੇ ਤੁਸੀਂ ਆਪਣਾ ਜਾਨ ਨੂੰ ਰਿਸਕ ਨਾ ਰੱਖੋ ਤੁਸੀਂ ਆਪਣੇ ਸੇਫ ਸੈਂਟਰ ਜਿਹੜੇ ਪ੍ਰਸ਼ਾਸਨ ਲੈਵਲ ਤੇ ਸਟੈਬਲਿਸ਼ ਕੀਤੇ ਹੋਣੇ ਉਹਦੇ ਵਿੱਚ ਸ਼ਿਫਟ ਹੋ ਜਾਓ ਜਾਂ ਤੁਹਾਡੇ ਕੋਈ ਵੀ ਰਿਸ਼ਤੇਦਾਰ ਹੋਣਗੇ ਨੇੜੇ ਢੇੜੇ ਹੋਣਗੇ ਉਹ ਸਾਡੇ ਵੱਲੋਂ ਪੂਰ ਜ਼ੋਰ ਬੇਨਤੀ ਹੈ ਕਿ ਜਿੰਨੇ ਵੀ ਪਰਿਵਾਰ ਨੇ ਆਪਣਾ ਲਾਈਫ ਚ ਰਿਸਕ ਨਾ ਰੱਖਣ ਤੇ ਉੱਤੇ ਸ਼ਿਫਟ ਹੋਣ ਮੈਂ ਇੱਕ ਵਾਰ ਜਿਹੜੇ ਆਪਣੇ ਜ਼ਿਲ੍ਹੇ ਦੇ ਵਿੱਚ ਸੈਟਅਪ ਕੀਤੇ ਹੋਣੇ ਸੈਂਟਰਸ ਦੇ ਬਾਰੇ ਮੈਂ ਦੱਸਣਾ ਚਾਹਾਂਗਾ ਆਪਣੇ ਸ਼ਹਿਰ ਬਨਾਲਾ ਦੇ ਵਿੱਚ ਐਸਐਸਟੀ ਕਾਲਜ ਰੇਨ ਬਸੇਰਾ ਗੁਰਦੁਆਰਾ ਬੀਬੀ ਪ੍ਰਦਾਨਕੌਰ 3 ਸੈਂਟਰਸ ਲਗਭਗ 500 ਦੇ ਕਰੀਬ ਉੱਤੇ ਇੰਤਜ਼ਾਮ ਕੀ 500 ਕਰੀਬ ਲੋਕਾਂ ਵਾਸਤੇ ਇੰਤਜ਼ਾਮ ਕੀਤੇ ਹੋਏ ਨੇ ਤੇ ਰਾਤ ਸੈਂਟਰ ਤਨਵੱਲਾ ਦੇ ਵਿੱਚ ਸਨਾਤਨ ਕ੍ਰਮ ਸਭਾ ਸ਼ੈਲਰ ਹਾਲ ਰਾਜਗੜ ਰੋਡ ਤਨਵੱਲਾ ਹੰਡੀ ਆਇਦਰ ਵਿੱਚ ਗੁਰਦੁਆਰਾ ਸ੍ਰੀ ਨੋਵੀ ਨੋਵੀ ਪਾਤਸ਼ਾਹੀ ਤੇ ਤਪਾ ਦੇ ਵਿੱਚ ਅਗਰਵਾਲ ਧਰਮਸ਼ਾਲਾ ਨੇੜੇ ਬੀਐਸਐਨਐਲ ਐਕਸਪ੍ਰੈਸ ਐਕਸਚੇਂਜ ਪਰਵਰਤ ਦੇ ਵਿੱਚ ਸ਼ਿਵ ਮੰਦਿਰ ਪਖਰਾ ਵਾਲੀ ਰੋਡ ਸ਼ਿਵ ਮੰਦਿਰ ਪਖਰਾ ਵਾਲੀ ਰੋਡ ਪਰਵਰਤ ਦੇ ਵਿੱਚ ਆਪਣੇ ਸੈਂਟਰਸ ਬਣ ਰਹੇ ਨੇ ਇਸ ਤੋਂ ਇਲਾਵਾ ਸਾਰੇ ਪਿੰਡਾਂ ਦੇ ਵਿੱਚ ਜਿੰਨੇ ਵੀ ਸਾਡੀ ਧਰਮਸ਼ਾਲਾ ਨੇ ਸਾਂਝੀ ਥਾਵਾਂ ਨੇ ਗੁਰਦੁਆਰਾ ਸਾਹਿਬ ਨੇ ਤੇ ਪੰਚਾਇਤ ਕਰਨੀ ਉਹ ਵੀ ਅਸੀਂ ਅਸੀਂ ਡਿਜ਼ਾਈਗਨੇਟ ਕੀਤੇ ਹੋਏ ਨੇ ਐਜ਼ ਅ ਸੇਫ ਸੈਂਟਰ ਜਿੱਤੇ ਕਿਤੇ ਵੀ ਪਿੰਡਾਂ ਦੇ ਵਿੱਚ ਲੋਕਾਂ ਨੂੰ ਦਿੱਕਤ ਆ ਰਹੇ ਸਾਡੇ ਜੀ ਛੱਤ ਡਿੱਗਣ ਵਾਲੀ ਦਾ ਕੰਧ ਡਿੱਗਣ ਵਾਲੀ ਦਾ ਉੱਤੇ ਸੀਪੀਜ ਦਾ ਇਸ਼ਾਰਾ ਚੋਂ ਹੋਏ ਹੋਣੇ ਤੁਸੀਂ ਤੁਰੰਤ ਸਰਪੰਚ ਸਾਹਿਬ ਦੇ ਧਿਆਨ 'ਚ ਲਿਆਓ ਤਾਂਕਿ ਆਪਣੀ ਜਿਹੜੀ ਲੋੜੀਂਦੀ ਕਾਰਵਾਈ ਜਿਹੜੀ ਜ਼ਰੂਰਤ ਚੀਜ਼ੇ ਉਹ ਆਪਾਂ ਸ਼ਿਫਟ ਕਰਾਈਏ ਹੁਣ ਸਾਡੀ ਪ੍ਰੈਡਿਕਸ਼ਨ ਅਗਲੇ 2 ਦਿਨ ਵਾਸਤੇ ਵੀ ਉਮੀਦ ਆ ਪ੍ਰੈਡਿਕਸ਼ਨ ਹੈਗਾ ਇਸ ਕਰਕੇ ਮੈਂ ਦੁਬਾਰਾ ਸਾਰੇ ਬਰਨਾਲਾ ਜ਼ਿਲ੍ਹੇ ਵਾਸੀਆਂ ਨੂੰ ਬੇਨਤੀ ਕਰਨਾ ਚਾਹਾਂਗਾ ਤੁਸੀਂ ਆਪਣੀ ਪੱਧਰ ਤੇ ਇੱਕ ਵਾਰ ਪ੍ਰਸ਼ਾਸਨ ਦੇ ਧਿਆਨ ਚ ਲਿਆਓ ਤਾਂ ਕਿ ਉਹਨਾਂ ਦੀ ਆਪਾ ਸੇਫ ਸੈਂਟਰ ਚ ਪਰੇ ਚਲੀ ਇੱਕ ਆਪਣਾ ਟੋਲ ਫਰੀ ਨੰਬਰ ਜਿਹੜਾ ਮੌਕੇ ਤੇ ਕੰਟਰੋਲ ਰੂਮਾਂ ਤੋਂ ਚੱਲ ਰਹੀ ਨਹੀਂ ਉਹ ਵੀ ਮੈਂ ਦੁਬਾਰਾ ਸਾਂਝਾ ਕਰਨਾ ਚਾਹਾਂਗਾ ਬਰਨਾਲਾ ਦੀ 01679233031 ਏ ਟੋਲ ਫਰੀ ਇਹ ਆਪਣੇ ਕੰਟਰੋਲ ਰੂਮ ਨੰਬਰ 247 ਚੱਲ ਰਹੀ ਨਹੀਂ ਤੇ ਇੱਥੇ ਸਾਡੇ ਮੁਲਾਜ਼ਮ ਲੱਗੇ ਹੋ ਨੇ ਇਸ ਦੇ ਨਾਲ ਨਾਲ ਸਟੇਸ਼ਨ 24 ਕੰਟਰੀ ਸਾਡੀ ਟੀਮਸ ਡੈਪੂਟਡ ਨੇ ਕਿਤੇ ਵੀ ਕਿਸੇ ਨੂੰ ਕੋਈ ਵੀ ਈਸ਼ਵਾਰੀਓ ਪ੍ਰਸ਼ਾਸਨ ਧਿਆਨ ਚ ਲਿਆ ਤਾਂ ਕਿ ਜਿਹੜੀ ਲੋਡਿੰਗ ਦੀ ਕਾਰਵੋ ਅਸੀਂ ਹਮਲ ਚ ਲਿਆ